ਲਓ ਜੀ, ਤੁਹਾਨੂੰ ਟੇਡੇ ਮੰਦਰ ਦੇ ਦਰਸ਼ਨ ਕਰਾਉਣ ਚੱਲੇ ਆ।
ਫੜ ਕੇ ਰੱਖ। ਤਾਂ ਨੂੰ ਚੱਕ ਕੇ ਹੁਣ।
ਲੋ ਪ੍ਰਸ਼ਾਦ ਲਓ ਜੀ, ਲਓ ਜੀ ਮਤੇ ਪ੍ਰਸ਼ਾਦ।
ਲਓ ਦੋਸਤੋ, ਚੜਾਈ ਬਹੁਤ ਹੈ, ਚੜ ਰਹੇ ਆ। ਨਾਲ ਆਸ਼ੂ ਆਇਆ ਸਾਡਾ। ਆਹ ਪੌੜੀਆਂ ਜਾਣਗੀਆਂ ਇੱਥੇ ਦੀ।
ਆ ਜਾਣਗਾ।
ਆ ਜਾਣਗੀਆਂ।
ਇੱਧਰ ਇੱਧਰ ਇੱਧਰ।
ਇੱਧਰ ਹੀ
ਬੰਦ ਬੰਦ।
ਗਾਂਹ ਆਊਗਾ ਫਿਰ ਇੱਕ ਗਾਂਹ ਹੈ।
ਉਹ ਕਿੱਧਰ ਗਏ ਲਿਖੀ ਆ ਗਏ?
ਆ ਬਾਜ਼ਾਰ ਆਈ ਦੇਖੋ।
ਲੈ ਦੋਸਤੋ, ਸਫ਼ਰ ਸ਼ੁਰੂ ਹੋ ਗਿਆ ਟੇਡੇ ਮੰਦਰ ਦਾ ਤੇ ਆ ਤੁਹਾਨੂੰ ਅੱਜ ਕਰਾਉਣੇ ਆ ਦਰਸ਼ਨ ਟੇਡੇ ਮੰਦਰ ਦੇ। ਸ਼ੇਅਰ ਕਰ ਦਿਓ ਦੱਬ ਕੇ। ਲੈ ਦੇਖੋ ਨਜ਼ਾਰਾ ਆ ਰਿਹਾ ਹੈ, ਦਮ ਚੜਿਆ ਹੈ, ਬੁਰਾ ਹਾਲ ਹੈ। ਹਾਲ ਮੰਦੇ ਹੋਏ ਪਏ ਇਹਨਾਂ ਦੇ।
ਮੁੜ ਕੋ ਮੁੜ ਕੀ ਹੋ ਗਏ ਬੰਦੇ।
ਦੇਖੋ ਖੂਬਸੂਰਤ ਨਜ਼ਾਰਾ।
ਮੰਮੀ ਮੁੜ ਗਈ।
ਕਰਾਉਣੇ ਆ ਦਰਸ਼ਨ। ਦੇਖ ਮੰਨੂ ਜਾ ਰਿਹਾ ਹੈ, ਯੂਟਿਊਬਰ, ਮਿੰਨੀ ਯੂਟਿਊਬਰ।
ਦੋਸਤੋ, ਦੇਖੋ ਖੂਬਸੂਰਤ ਨਜ਼ਾਰਾ।
ਆ ਰਿਹਾ ਲਾਈਵ ਹੋ ਰਿਹਾ ਬਈ ਇੱਥੇ, ਦੇਖ ਲਓ। ਪਰ ਅਸੀਂ ਨਾ ਲਾਈਵ ਤਾਂ ਨਹੀਂ ਬਣਾਈ, ਅਸੀਂ ਵੀਡੀਓ ਬਣਾ ਰਹੇ ਹਾਂ ਤੇ ਦੇਖ ਰਹੇ ਹਾਂ ਮਨਜਿੰਦਰ ਨੂੰ ਤੁਸੀਂ ਪੂਰਾ ਬਹੁਤ ਸਹੀ।
ਆ ਅੰਮ੍ਰਿਤ ਖੜਾ ਹੈ।
ਅੱਜ ਕਰ ਦੋ ਵਿਊ, ਮੇਰੇ ਮੇਰੇ ਵਿਊ ਲਾ ਦੇ, ਕਰ ਦੋ ਤੇਰੇ ਵੀਰ ਨੂੰ ਦੇ ਦੋ ਇੱਕ ਦਾ। ਆਇਓ ਇਸ ਨੂੰ ਅੱਗੇ ਵੀ ਦਿਖਾਉਂਦੇ ਆ।
ਦੇਖੋ ਦੇਖੋ, ਜ਼ੂਮ ਕਰਕੇ ਦਿਖਾਉਣਾ ਮਾੜਾ ਜਿਹਾ ਮੈਂ। ਬਹੁਤ ਉਚਾਈ ਤੇ ਫਿਰਦੇ ਆਪਾਂ
ਆਹ ਦੇਖੋ ਬਈ, ਅੱਗੇ ਸਾਰੇ ਦਿਖਾ ਰਹੇ ਆ।
ਦੋਸਤੋ।
ਆ ਬਈ ਕੁਛ ਭਤੀਜੀਆਂ, ਕੁਛ ਕੁਛ ਆਪਣੀ ਭਾਬੀ ਵਰਗੀਆਂ ਆਏ ਤੇ ਬਹੁਤ ਔਖਾ ਹੋ ਚੁੱਕਿਆ ਇੱਥੇ ਸਾਰਿਆਂ ਨੂੰ ਕਰਨਾ ਪੈਣਾ।
ਉਹ ਉੱਥੇ ਜਾਣਾ ਆਪਾਂ ਉੱਪਰ।
ਮੰਦਰਾਂ ਵਾਲਾ ਰਸਤਾ ਸੌਖਾ ਸੀ, ਐ ਪੁੱਠੇ ਰਸਤੇ ਆ ਗਏ ਆ।
ਆ ਜਾਓ ਬਾਈ ਸਾਰੇ ਲੈ ਯਾਰ।
ਲੈ ਦੋਸਤੋ, ਦੇਖੋ ਇਧਰ ਪਾਣੀ ਪਹਾੜਾਂ ਦੇ ਵਿੱਚੋਂ। ਵੇਖ ਇਧਰ ਆਵਾਜ਼ ਸੁਣਾਈ ਦਿੰਦੀ ਹੋਊ ਤੁਹਾਨੂੰ।
ਓ ਇੱਥੇ ਖਿੱਚਦਾ ਖਿੱਚੀ
ਵੇਖ ਦੇਖ
ਬਸ ਸਟੈਂਡ ਤੇ
ਮੰਦਰ, ਰਾਸਤੇ ਦੇ ਵਿੱਚ ਮੰਦਰ ਵੀ ਬਣਿਆ ਹੋਇਆ।
ਵਧੀਆ ਖਿੱਚੀ ਆ, ਇੱਕ ਇੱਥੇ ਖਿੱਚੀ, ਖਿੱਚੀ ਇੱਕ ਵਧੀਆ ਘੈਂਟ ਖਿੱਚੀ।
ਕਰੋ ਦਰਸ਼ਨ ਦੱਬ ਕੇ।
ਉਹੀ ਕਰਦਾ ਜਾਂਦਾ ਸੀ ਖਿੱਚਦਾ ਵੀ ਹੈ। ਇੱਥੇ ਦਿਖਾ ਦੀ ਮਾੜਾ ਜਿਹਾ,
ਹੈ
ਇੱਥੇ ਦਿਖਾ ਦੀ।
ਦੋਸਤੋ, ਪਾਣੀ ਪਹਾੜਾਂ ਦੇ ਵਿੱਚੋਂ, ਪਹਾੜਾਂ ਦੇ ਵਿੱਚੋਂ ਪਾਣੀ ਜੰਮੀ ਜਾਂਦਾ। ਦੇਖੋ ਸੰਗਤਾਂ ਲੰਗਰ ਛਕ ਰਹੀਆਂ।
ਮੇਰਾ ਸੇਬ, ਮੇਰਾ ਸੇਬ
ਪ੍ਰਸ਼ਾਦ ਮਿਲਦਾ ਜੀ, ਪ੍ਰਸ਼ਾਦ ਲੈ ਕੇ ਜਾਓ, ਪ੍ਰਸ਼ਾਦ ਲੈ ਕੇ ਜਾਓ।
ਆਪਣੀ
ਫੜ ਭਾਈ, ਮੇਰਾ ਹੱਥ ਵਾਲਾ ਦੇ ਇੱਕ ਕਿਲੋ ਜੀ।
ਲੱਡੂ।
ਨਾ ਯਾਰ, ਠੀਕ ਹੈ।
ਜੈ ਮਾਤਾ। ਦੇਖੋ ਜੀ,
ਪੂਰੀ ਲਵੋ, ਪੂਰੀ ਪੂਰੀ।
ਲੰਗਰ ਛਕਾ ਰਹੀਆਂ ਸੰਗਤਾਂ।
ਪ੍ਰਸ਼ਾਦ ਲੈ ਲਓ, ਪ੍ਰਸ਼ਾਦ ਲਓ, ਪ੍ਰਸ਼ਾਦ।
ਇਧਰ ਦਿਖਾਈ।
ਆਹ ਦੇਖੋ ਪਾਣੀ, ਬਸ ਆ ਬਸ ਆਹੀ ਪਾਣੀ ਸਿਮੀ ਜਾਂਦਾ। ਦੇਖੋ ਕਿੱਡਾ ਸੋਹਣਾ ਦ੍ਰਿਸ਼। ਇਧਰੋਂ ਦੇਖੋ ਜੀ,
ਉਹ ਮੇਰੀ ਨਹੀਂ।
ਕਰੋ ਦਰਸ਼ਨ ਪਹਾੜਾਂ 'ਚ। ਦੇਖ ਬੱਚੇ ਫੋਟੋਆਂ ਖਿੱਚੀ ਜਾਂਦੇ ਵਿੱਚ ਹੀ। ਉਹ ਖੜੇ ਆਪਣੇ ਬੰਦੇ, ਕਰਾਉਣੇ ਆ ਦਰਸ਼ਨ। ਲੈ ਦੋਸਤੋ, ਚੈੱਕ ਕਰੋ, ਇੱਥੇ ਜੇ ਕਿਸੇ ਦਾ ਘਰ ਨਹੀਂ ਪੈਂਦਾ ਤਾਂ ਇੱਥੇ ਇੰਜ ਘਰ ਬਣਾਏ ਜਾਂਦੇ ਆ।
ਮੈਨੂੰ ਘਰ ਬਣਾ ਦੇ ਓਏ।
ਹਾਂ, ਤੇ ਫਿਰ ਕਹਿੰਦੇ ਫਿਰ ਮਾਤਾ ਰਾਣੀ ਉਹਨਾਂ ਦੀ ਮਨੋਕਾਮਨਾ ਪੂਰੀ ਕਰਦੀ ਹੈ।
ਰਸਤੇ ਦੇ ਵਿੱਚ ਦਮ ਲੈਣ ਵਾਸਤੇ ਬੈਂਚ ਵੀ ਲੱਗੇ ਹੋਏ ਆ।
ਲਓ ਬਈ, ਕਰੋ ਚੈੱਕ। ਦੋਸਤੋ, ਗਰਮੀ ਬਹੁਤ ਜ਼ਿਆਦਾ ਹੈ, ਸਾਰੇ ਅੱਗੜ ਪਿੱਛੜ ਹੋ ਗਏ, ਮੈਂ ਤੇ ਅੰਮ੍ਰਿਤਪਾਲ ਰਹਿ ਗਏ, ਗੁਰਵਿੰਦਰ ਮੰਨੂ ਵਰਗੇ ਮਗ ਪਿੱਛੇ ਰਹਿ ਗਏ,
ਦੇਖ ਸਕਦੇ ਹੋ, ਬਹੁਤ ਔਖਾ
ਪਾਲੇ ਵਿੱਕੀ ਵਰਗੇ ਮੂਹਰੇ ਲੰਘ ਗਏ।
ਬਹੁਤ ਔਖਾ ਤੁਹਾਨੂੰ ਲੈ ਕੇ ਜਾ, ਬਹੁਤ ਔਖਾ। Jay Mata Di,
Jay Mata Di. ਕਰੋ ਚੈੱਕ, ਕਰੋ ਦਰਸ਼ਨ ਦੱਬ ਕੇ।
ਮਾਤਾ ਜਵਾਲੇ ਕੀ ਜੈ, ਜੈ ਮਾਤਾ।
ਲੈ ਬਈ ਵੇਖੋ, ਬਹੁਤ ਜ਼ਿਆਦਾ ਉਚਾਈ ਹੈ। ਜ਼ੂਮ ਕਰਕੇ ਤੁਹਾਨੂੰ ਦਿਖਾਉਣਾ ਮੈਂ, ਬਹੁਤ ਜ਼ਿਆਦਾ। ਹਲੇ ਵੀ ਬਹੁਤ ਵਾਟ ਪਈ ਹੈ। ਦੇਖੋ ਤੁਸੀਂ,
ਦੇਖੋ ਵੀ ਹਜੇ ਵੀ ਮਾਤਾ ਦਾ ਮੰਦਿਰ ਨਹੀਂ ਆਇਆ। ਸਾਨੂੰ ਚੜ੍ਹਦਾ ਹੋ ਗਿਆ ਘੰਟਾ ਡੇਢ ਘੰਟਾ, ਤੇ ਬਹੁਤ ਉੱਤੇ ਉੱਤੇ ਹਜੇ।
ਵੇਖੋ
ਲਓ ਜੀ ਦੋਸਤੋ, ਚੈੱਕ ਕਰੋ, ਪੱਥਰਾਂ ਦੇ ਵਿੱਚ ਕੱਟ ਕੱਟ ਕੇ ਪੌੜੀਆਂ ਬਣੀਆਂ ਚੜ੍ਹਨ ਵਾਸਤੇ, ਸਟੈਪ ਬਣੇ ਆ।
ਉਹ ਬੈਠੇ ਮੁੰਡੇ। ਰਾਸਤੇ ਕੰਟੀਨ ਵੀ ਬਣੀ ਹੈ,
ਹਾਂ,
ਜੇ ਕਿਸੇ ਭੈਣ ਭਰਾ ਨੂੰ ਕੋਈ ਖਾਣ ਪੀਣ ਦੀ ਜ਼ਰੂਰਤ ਆ ਤਾਂ ਇੱਥੋਂ ਖਰੀਦ ਸਕਦਾ।
ਇਹਨੂੰ ਲੈ ਜਾਓ।
ਲਓ ਜੀ, ਦਮ ਲੈ ਕੇ ਪਾਣੀ ਧਾਣੀ ਪੀ ਕੇ ਫੇਰ ਚੱਲ ਪਏ ਆਪਾਂ ਦਰਸ਼ਨ ਕਰਨ। ਬਸ ਤਕਰੀਬਨ ਆਪਾਂ ਨੇੜੇ ਹੀ ਆ ਚੁੱਕੇ ਆਂ।
ਹੋ ਬੈਠੇ ਉੱਧਰ।
ਉਹ ਵੇ ਬੈਠੇ ਉਡੀਕੀ ਜਾਂਦੇ ਆ।
ਵੀਹ ਪੱਚੀ ਮਿੰਟ ਦਾ ਰਸਤਾ ਹੈ, ਦੇਖ ਲੈ।
ਚੜਨ ਤੇ ਟਾਈਮ ਲੱਗਦਾ, ਉਤਰਨ ਤੇ ਟਾਈਮ ਨਹੀਂ।
ਲੈ ਵੀ ਟੇਡੇ ਮੰਦਰ ਤੇ ਆ ਗਏ ਤੇ ਕਰਾਉਣੇ ਆ ਦਰਸ਼ਨ ਉੱਪਰ ਜਾ ਕੇ।
ਬਸ ਸਿੱਧਾ ਤੁਰਿਆ ਹੀ ਖੜੀ ਆ।
ਲਓ ਜੀ, ਆਪਾਂ ਟੇਡੇ ਮੰਦਰ ਤੋਂ ਇੱਕ ਵਾਰੀ ਉੱਪਰ ਆ ਗਏ ਆ।
ਹਾਂ ਹਾਂ
ਤੇ ਇੱਧਰ ਬੱਸ ਸਟੈਂਡ ਬੱਸ ਸਟੈਂਡ ਵੀ ਹੈ ਇੱਥੇ।
ਦਿਖਾਵਾਂਗੇ।
ਤੇ ਉੱਪਰ ਤੋਂ ਵੀ ਨੀਚੇ ਵੱਲ ਆਈ ਜਾਂਦੇ ਆ।
ਦਿਖਾਵਾਂਗੇ। ਦਿਖਾਵਾਂਗੇ।
ਹਾਂ, ਤੇ ਤੇ ਦਿਖਾਉਣੇ ਆ ਫਿਰ।
ਮੂਹਰੇ ਸੀ ਮੈਂ।
ਕੱਲੇ ਨੇ ਨਹੀਂ ਜਾਣਾ ਪੁੱਤ ਹੈਗਾ, ਠੀਕ ਆ।
ਜੈ ਮਾਤਾ ਬੋਲ ਪਮੜਾ।
Jay Mata Di.
ਬੋਲ ਕਰਾ ਤੇਰਾ ਵਾਲੀ ਕਾ।
ਆ ਦੇਖੋ ਵਿੱਚ ਖੱਡੇ।
ਘਰ ਥੱਲੇ।
ਘਾਰਾ ਪਿਆ ਪਿਆ।
ਸੱਚੇ ਦਰਬਾਰ ਕੀ ਜੈ।
ਦੇਖੋ ਟੇਡੇ ਮੰਦਰ ਦੇ ਉੱਤੇ ਆ ਗਏ।
ਹਾਂ, ਬੱਸ ਸਟੈਂਡ ਦਿਖਾਵਾਂਗੇ।
ਤਾਂ ਜੇ ਕੋਈ ਭੈਣ ਭਰਾ ਨਹੀਂ ਤੁਰ ਕੇ ਆ ਸਕਦਾ ਤਾਂ ਤੋਂ ਬੱਸ ਵੀ ਆਉਂਦੀ ਹੈ ਤੇ ਥੋੜੀ ਵਾਟੀ ਹੈ, ਥੱਲੇ ਨੂੰ ਆਉਣਾ ਪੈਂਦਾ।
ਬੱਸ ਸਟੈਂਡ ਦਿਖਾਵਾਂਗੇ। ਪੰਜ ਸੱਤ ਕਿਲੋ।
ਪੰਜ ਸੱਤ ਕਿਲੋ। ਤੇ ਆ ਦੇਖੋ ਰਸਤਾ ਵੀ ਖਰਾਬ ਹੋਇਆ ਪਿਆ ਮੀਂਹ ਪੈਣ ਕਾਰਨ, ਮੀਂਹ ਨਾਲ।
ਹੋ ਗਿਆ।
ਦੇਖੋ ਇਧਰ ਦੋਸਤੋ, ਰਸਤਾ ਵੇ ਖਰਾਬ ਹੋਇਆ ਪਿਆ ਪਾਣੀ ਨਾਲ। ਇਹ ਉੱਪਰ ਦੀ ਰਸਤਾ, ਇਹ ਸੜਕ ਬਣੀ ਵੀ ਹੈ ਤੇ ਐ ਹੋ ਗਿਆ, ਸਾਰੇ ਖਰਾਬ ਹੋ ਗਿਆ ਇਹ। ਚੱਲਦੇ ਆ, ਤੁਹਾਨੂੰ ਦਿਖਾਉਣੇ ਆ ਬੱਸ ਸਟੈਂਡ। ਗੱਡੀਆਂ ਗੁੱਡੀਆਂ ਤਾਂ ਆਉਣ ਲੱਗ ਗਈਆਂ ਦੋਸਤੋ ਇੱਥੇ ਜੀ।
ਆਏ ਓਏ,
ਦੇਖੋ, ਬਹੁਤ ਬਾੜ ਬਹੁਤ ਖੇਚਲ ਕਰੀ ਹੈ।
ਵੀਡੀਓ ਤੇ ਮੈਂ ਦਿਖਾਉਣ ਮਾਰਨਾ
ਹਾਂ, ਇੰਨਾ ਲਾਈਵ ਕੋਈ ਨਹੀਂ ਦਿਖਾ ਸਕਦਾ।
ਹਰ ਕਾਵੇ ਆਉਣ ਲੱਗ।
ਦੇਖੋ, ਤੇ ਸੰਗਤਾਂ ਮੱਥਾ ਟੇਕ ਕੇ ਜਾ ਰਹੀਆਂ ਨੇ। ਜਮਾਂ ਐਂਡ ਤੇ ਆ ਗਏ।
ਅੱਜ ਦੋਸਤੋ ਦਿਖਾਉਂਦੇ ਆ ਤੁਹਾਨੂੰ ਸਾਰਾ ਅੱਗੇ, ਦੇਖ ਸਕਦੇ ਆ ਬਹੁਤ ਆਨੰਦ ਆ ਬਈ। ਆਜੋ ਦੇਖਦੇ ਆ, ਗੱਡੀ ਆ ਗਈ, ਉਹ ਦੇਖ ਸਕਦੇ ਆ।
ਆ ਦੇਖੋ, ਰਸਤਾ ਬਣਿਆ, ਗੱਡੀ ਆਈ ਹੈ।
ਆ ਗੱਡੀ।
ਲਓ ਜੀ, ਕਰੋ ਚੈੱਕ। ਇੱਥੇ ਬੱਸਾਂ ਜਾ ਕੇ ਤਾਰ ਦਿੰਦੀਆਂ। ਇੱਥੋਂ ਫਿਰ ਅੱਧਾ ਕਿਲੋ ਕਿਲੋਮੀਟਰ ਵਾਟ ਵਾਂਗੂ ਨੀ- ਥੱਲੇ ਨੂੰ ਉਤਰਨਾ ਪੈਂਦਾ।
ਤੱਕ
ਆਹ ਦੇਖੋ, ਸੜਕਾਂ ਬਣੀਆਂ, ਜਮਾਂ ਪਹਾੜ ਦੇ ਉੱਪਰ ਆ ਗਏ ਆਪਾਂ। ਆਹ ਤੁਹਾਨੂੰ ਚੈੱਕ ਕਰਾਉਣੇ ਆ ਉਚਾਈ, ਦੇਖੋ।
ਫੋਟੋ ਕਰਦੀ ਮਨਿੰਦਰ ਕੋਲ।
ਫੋਟੋ ਕਰਦੇ ਆ। ਆਹ ਤੁਹਾਨੂੰ ਚੈੱਕ ਕਰਾਉਣੇ ਆ, ਆਜੋ।
ਇੱਥੇ ਰੁਕ ਜੀ, ਫੋਟੋ ਕਰਾਂਗੇ।
ਆਇਆ ਚੱਲੀਏ ਓਏ, ਆਇਆ ਸੰਦੀਪ ਅੱਗੇ ਦਾ ਬਣਿਆ।
ਆਜੋ। ਉਹ ਸੀਗਾ ਹਲਵਾਈ, ਧੂਆਂ ਕਰੀ ਬੈਠੇ ਨੇ। ਯਾਰ ਕਰੀ
ਇਹ ਦੁਕਾਨ ਹੈ। ਦੇਖੋ ਉਚਾਈ, ਕਰੋ ਚੈੱਕ।
ਫੋਟੋ ਤਾਂ ਕਰਨੀ ਕਰਦੀ।
ਲਓ ਜੀ, ਆਪਾਂ ਪਹਾੜ ਦੇ ਬਿਲਕੁਲ ਉੱਪਰ ਆ ਚੁੱਕੇ ਹਾਂ।
ਬਹੁਤ ਜ਼ਿਆਦਾ ਉਚਾਈ ਹੈ, ਚਾਰ ਕਿਲੋਮੀਟਰ ਰੋਡ ਤਕਰੀਬਨ, ਖੱਡਾਂ ਹੀ ਖੱਡਾਂ।
ਉਰੇ ਕਰੀ ਫੋਨ ਤੇ ਦੇ ਦੇ। ਤੂੰ ਬੋਲ
ਨਾ ਨਾ ਬੜਾ ਜਾਈ।
ਤੇ ਬੋਲ ਪਾ ਬੈਕ ਕੋ।
ਦੇਖੋ, ਬਹੁਤ ਜ਼ਿਆਦਾ ਉਚਾਈ ਮਿੱਤਰ ਜਮਾ।
ਚਲ ਪਾਸਾ ਜ਼ੂਮ ਕੀਤਾ, ਬੋਲ। ਆ ਚੈੱਕ ਕਰੋ ਬਾਈ, ਜਮਾ ਥੋੜਾ ਪਾਸਾ ਹਲਵਾਈ ਆ ਗਿਆ ਲੈ ਤੈਨੂੰ ਵੀ ਲੈ ਲੈਣੇ।
ਲਿਆ। ਲਓ ਵੀਰ ਮੇਰੇ, ਆਪਾਂ ਕਿਰਾਂ ਉੱਥੋਂ ਮੁੜ ਚੱਲੇ ਆ ਤੇ ਹੁਣ ਆਪਾਂ ਟੇਢੇ ਮੰਦਰ ਦੇ ਵਾਪਸ ਹੁੰਦੇ ਹੋਏ ਦਰਸ਼ਨ ਕਰਾ ਕੇ ਤੇ ਫੇਰ ਆਪਾਂ ਰਵਾਨਾ ਥੱਲੇ ਨੂੰ ਹੋ ਚੱਲਾਂਗੇ।
ਦਰਸ਼ਨ ਕਰਾਉਣੇ ਆ ਮਾਤਾ ਦੇ ਤੁਹਾਨੂੰ।
ਤੇ ਹੁਣ ਆਪਾਂ ਟੇਢੇ ਮੰਦਰ ਤੇ ਜਾ ਕੇ ਕੈਮਰਾ ਔਨ ਕਰਾਂਗੇ। ਉਚਾਈ ਬਹੁਤ ਜ਼ਿਆਦਾ ਹੈ ਤੇ ਪ੍ਰੋਬਲਮ ਆਉਂਦੀ ਨੈਟ ਦੀ। ਠੀਕ ਹੈ ਜੀ, ਓਕੇ। ਲਓ ਵੀ ਆਪਾਂ ਟੇਢੇ ਮੰਦਰ ਦੇ ਨਜ਼ਦੀਕ ਆ ਗਏ ਜਮਾਂ। ਤੇ ਆਹ ਵੀ ਕੋਈ ਮੰਦਰ ਬਣਿਆ ਹੋਇਆ। ਤੇ ਆਹ ਦੇਖੋ ਦੋਸਤੋ, ਇਹ ਨਾ ਮੀਂਹ ਦੇ ਕਾਰਨ ਆਵੇ ਇਹ ਕੋਈ ਝੌਂਪੜੀ ਵਗੈਰਾ ਸੀਗੀ, ਸਾਰੀ ਢਹਿ ਗਈ ਹੈ। ਤੇ ਆ ਵੇਖੋ ਸਾਰੀਆਂ ਰਸਤਾ ਸਾਰਾ ਖਰਾਬ ਹੋ ਗਿਆ।
ਬਹੁਤ ਖਰਾਬ ਆ, ਵੇਖੋ ਬਈ, ਆਏ ਉਤਰਨਾ ਪੈਂਦਾ।
ਆਹ ਵੇਖੋ, ਦੇਖੋ ਬੜੀ ਮੁਸ਼ਕਲ ਨਾਲ ਉਤਰਨਾ ਪੈਂਦਾ ਇੱਥੋਂ ਦੀ।
ਆ ਵੇਖ ਸਕਦੇ ਆ,
ਤੇ ਆਹ ਦੇਖੋ ਆਹ ਹਾਲ ਹੋਇਆ ਪਿਆ, ਮੀਂਹ ਬਹੁਤ ਜ਼ਿਆਦਾ ਪਿਆ। ਤੇ
ਆ ਬਹਿ ਗਈ ਸਾਰੀ ਪਈ।
ਆਹ ਵੇਖੋ ਸਾਰੀ ਐਂ ਹੋ ਗਈ। ਆਹ ਦੇਖੋ ਬੱਦਲਾਂ ਦੇ ਬੱਦਲ ਥੱਲੇ ਰਹਿ ਗਏ, ਇੰਨੀ ਉਚਾਈ ਤੇ ਆ ਗਏ ਆਪਾਂ।
ਬੱਦਲਾਂ ਦੀ ਗਹਿਰ ਚ ਆ।
ਹਾਂ, ਬਹੁਤ ਉਚਾਈ ਬਣ ਗਈ। ਥੱਲੇ ਨੂੰ ਉਤਰਨਾ ਸੌਖਾ ਹੈ, ਤਾਂ ਨੂੰ ਚੜ੍ਹਾਈ ਚੜ੍ਹਨਾ ਔਖਾ ਹੈ। ਥੱਲੇ ਨੂੰ ਉਤਰਨ ਵੇਲੇ ਥੋੜ੍ਹਾ ਬ੍ਰੇਕਾਂ ਤੇ ਬਸ, ਹਾਂ ਬ੍ਰੇਕਾਂ ਤੇ ਜ਼ੋਰ ਰੱਖਣਾ ਪੈਂਦਾ ਥੋੜ੍ਹਾ ਜਿਹਾ।
ਬਾਬਾਂ ਦੇ ਜ਼ੋਰ ਆ ਵਿਖਾ ਸਕਦੇ ਆ।
ਆਹ ਦੇਖੋ
ਘਰ ਨਾਲ ਸਾਰਾ ਰਸਤਾ ਖਰਾਬ ਹੈ, ਧਿਆਨ ਦੇ ਨਾਲ ਆਵੇ ਜਿਹੜਾ ਵੀ ਆਵੇ।
ਰਸਤਾ
ਇਹ ਬੱਸ ਸਟੈਂਡ ਨੂੰ ਜਾ ਰਿਹਾ ਰਸਤਾ,
ਉੱਪਰੋਂ ਨੀਚੇ ਵੱਲ ਆ ਰਹੇ ਹਾਂ ਹੁਣ ਅਸੀਂ।
ਬੱਸ ਸਟੈਂਡ
ਹੁਣ ਆਪਾਂ ਟੇਢੇ ਮੰਦਰ ਦੇ ਉੱਤੇ ਜਾ ਕੇ ਇਹ ਤੇ ਮੱਥਾ ਟੇਕ ਕੇ ਤੇ ਫਿਰ ਆਪਾਂ ਥੱਲੇ ਨੂੰ ਰਵਾਨਗੀ ਕਰ ਦਿਆਂਗੇ।
ਬੱਸ ਸਟੈਂਡ ਤੋਂ ਮੰਦਰ ਨੂੰ।
ਲਓ ਜੀ ਟੇਢਾ ਮੰਦਰ ਆਹ ਵੀ ਲਿਖਿਆ ਪਿਆ ਹਿੰਦੀ, ਟੇਢਾ ਮੰਦਰ। ਟੇਢੇ ਮੰਦਰ ਤੇ ਪਹੁੰਚ ਗਏ ਆ ਤੇ ਕਰਾਉਣੇ ਆ ਦਰਸ਼ਨ ਫਿਰ।
ਤੂੰ ਆ ਤੂੰ ਆ ਲੈ ਫੋਨ ਫੜਾ
ਬਈ ਸਾਈਡ।
ਚਲੋ।
ਗੁਰਕੀਰਤ, ਤੈਨੂੰ ਐ ਪਤਾ ਤੂੰ ਹੱਦ ਹੋਈ ਪਈ ਹੈ ਤੇਰੇ ਵਾਲੀ, ਜੇ ਸੋਨੀ ਨੂੰ ਪਤਾ ਲੱਗਿਆ ਤਾਂ ਜਮਾ ਗਿਆ ਸਿਰੇ ਤੇ। ਕਿਸੇ ਦੇ ਬਹਿ ਗਿਆ। ਹੱਦ ਹੋਈ ਪਈ ਹੈ, ਤੂੰ ਮੁੰਡਾ ਤੇ ਤੂੰ ਕੋਈ ਆਪਾਂ ਨਾਲ, ਮੈਂ ਤਾਂ ਕਿ ਨਾਲ ਲਿਆਉਂਗੀ, ਮੰਨੂ ਵੀ ਨਾਲ ਗਿਆ।
ਲੈ।
ਲਓ ਜੀ ਕਰੋ ਦਰਸ਼ਨ ਟੇਢੇ ਮੰਦਰ ਦੇ, ਵੇਖੋ ਕਿੰਨਾ ਟੇਢਾ ਖੜਾ। ਤੇ
ਉਸੀ ਗੱਲ ਆ ਟੇਢਾ ਮੰਦਰ ਆ ਗਿਆ ਮਾਤਾ ਜੀ।
ਬਸ।
ਤਾਂ ਜਾ ਕੇ ਲਓ ਜੀ, ਕਰੋ ਦਰਸ਼ਨ।
ਲਓ ਜੀ, ਕਰੋ ਦਰਸ਼ਨ ਮੰਦਿਰ ਵਿੱਚ।
ਤੇ ਹੁਣ ਮਾਤਾ ਸੀਤਾ ਪਰ ਗੁਫਾ ਦੇ ਵੀ ਦਰਸ਼ਨ ਕਰਾਉਣੇ ਆ।
ਲਓ ਜੀ, ਇਹ ਗੁਫਾ ਹੈ, ਇਹਦੇ ਵਿੱਚ ਜੀ ਇੱਕ ਜਣਾ ਹੀ ਬੈਠ ਕੇ ਲੰਘ ਸਕਦਾ ਤੇ ਵਿੱਚ ਬੈਠ ਕੇ ਦਰਸ਼ਨ ਕਰ ਸਕਦਾ।
ਲਓ ਜੀ, ਆਹ ਪੌੜੀਆਂ ਉਤਰਨ ਵਾਸਤੇ ਮੱਥਾ ਟੇਕ ਕੇ ਬਸ, ਤੇ ਇਹ ਤੋਂ ਬਾਅਦ ਬਸ ਉਵੇਂ ਵਾਪਸ ਜਾਵਾਂਗੇ।
ਇੱਧਰ ਮਾਤਾ ਰਿੱਧਾ ਮਾਤਾ ਦਾ ਮੰਦਿਰ ਸੀਗਾ।
ਤੇ
ਲਓ ਜੀ ਦੋਸਤੋ, ਇਹ ਤੋਂ ਬਾਅਦ ਆਪਾਂ ਮਾਤਾ ਜਵਾਲਾ ਜੀ ਦੇ ਦਰਸ਼ਨ ਕਰਾਂਗੇ।